ਨੌਸ਼ਹਿਰੇ ਦੀ ਜੰਗ ਤੋਂ ਪਹਿਲਾਂ ਲਾਹੌਰ ਦੇ ਵਿੱਚ ਅੰਮ੍ਰਿਤ ਵੇਲੇ ਦੀਵਾਨ ਲਗਾਇਆ ਗਿਆ ਸੀ। ਸਾਰੇ ਜਥੇਦਾਰਾਂ ਨੇ ਆਪਣੇ ਆਪਣੇ ਦਸਤੇ ਲੈ ਕੇ ਹਾਜ਼ਰੀ ਭਰੀ, ਜਿੱਥੇ ਆਉਣ ਵਾਲੀ ਲੜਾਈ ਦੇ ਬਾਰੇ ਵਿਚਾਰ ਕੀਤਾ ਗਿਆ। ਵਿਚਾਰਾਂ ਉਪਰੰਤ ਤੁਰੰਤ ਹਮਲਾ ਕਰਨ ਦਾ ਫੈਸਲਾ ਕੀਤਾ ਗਿਆ। ਅਰਦਾਸਾਂ ਸੋਧ ਕੇ, ਨਗਾਰਾ ਵਜਾ ਕੇ ਖਾਲਸਾਈ ਫੌਜਾਂ ਦਾ ਇੱਕ ਇੱਕ ਦਸਤਾ ਬਾਰੀ-ਬਾਰੀ maharaja ranjit singh ਦੇ ਸਾਹਮਣੇ ਆਉਂਦਾ ਤੇ ਜੈਕਾਰੇ ਦੀ ਗੂੰਜ ਦੇ ਨਾਲ ਅੱਗੇ ਵਧਦਾ ਰਿਹਾ। akali phoola singh ਦਾ ਜੱਥਾ ਅੱਗੇ ਲੰਘ ਚੁੱਕਾ ਸੀ। ਪਿੱਛੋਂ ਕਿਸੇ ਖਬਰੀ ਨੇ maharaja ranjit singh ਨੂੰ ਖਬਰ ਦਿੱਤੀ ਕਿ ਕਾਬਲ ਤੋਂ 10,000 ਸੈਨਾ ਤੋਪਾਂ ਲੈ ਕੇ ਦੁਸ਼ਮਣ ਦੀ ਮਦਦ ਦੇ ਲਈ ਪਹੁੰਚ ਚੁੱਕੀਆਂ ਹਨ। ਤਾਂ maharaja ranjit singh ਨੇ ਹਮਲੇ ਦਾ ਪ੍ਰੋਗਰਾਮ ਇੱਕ ਦਿਨ ਦੇ ਲਈ ਟਾਲਣ ਦਾ ਫੈਸਲਾ ਕੀਤਾ। ਜਦੋਂ akali phoola singh ji ਨੂੰ ਪਤਾ ਲੱਗਾ ਤਾਂ ਪਹੁੰਚ ਜਾਂਦੇ ਆ maharaja ranjit singh ਦੇ ਅੱਗੇ ਤੇ ਕਹਿਣ ਲੱਗੇ, ਮੰਨਿਆ ਕਿ ਅੱਜ ਵੈਰੀ ਸਾਡੇ ਤੋਂ ਬਹੁਤ ਤਾਕਤਵਰ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸਾਂ ਕਰਕੇ ਕੀਤੇ ਪ੍ਰਣ ਤੋਂ ਪਿੱਛੇ ਹਟਣਾ ਖਾਲਸੇ ਦਾ ਅਸੂਲ ਨਹੀਂ ਹੈ। ਮਹਾਰਾਜਾ ਜੀ ਕਹਿੰਦੇ, ਮੈਂ ਜੰਗ ਤੋਂ ਪਿੱਛੇ ਨਹੀਂ ਹਟਦਾ, ਪਰ ਰਾਜਨੀਤੀ ਤੋਂ ਕੰਮ ਲੈਣ ਵਿੱਚ ਵੀ ਕੋਈ ਹਰਜ ਨਹੀਂ ਹੈ। akali baba phoola singh ji ਕਹਿੰਦੇ, ਭਾਵੇਂ ਵੈਰੀ ਦੀ ਫੌਜ 10 ਗੁਣਾ ਵੱਧ ਕਿਉਂ ਨਾ ਹੋਵੇ, ਭਾਵੇਂ ਸਾਨੂੰ ਮੈਦਾਨ ਦੇ ਵਿੱਚ ਸ਼ਹੀਦ ਹੀ ਕਿਉਂ ਨਾ ਹੋਣਾ ਪਵੇ, ਪਰ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਕੀਤੇ ਬਚਨਾਂ ਮੁਤਾਬਕ ਦੁਸ਼ਮਣਾਂ ਤੇ ਹੁਣ ਹੀ ਹਮਲਾ ਕਰਾਂਗੇ। ਖਾਲਸੇ ਨੂੰ ਬਚਨ ਪਾਲਣ ਦਾ ਧਰਮ ਪੂਰਾ ਕਰਨ ਵਿੱਚ ਮਦਦ ਕਰਨ ਵਾਲਾ ਕਲਗੀਧਰ ਪਿਤਾ ਸਾਡੇ ਅੰਗ ਸੰਗ ਹੈ। maharaja ranjit singh ਨੂੰ ਸੋਚਾਂ ਦੇ ਵਿੱਚ ਪਿਆ ਦੇਖ ਅਕਾਲੀ ਜੀ ਬੋਲੇ ਕਿ ਤੁਸੀਂ ਮਹਾਰਾਜਾ ਹੋ, ਜੋ ਜੀ ਆਏ ਤੁਸੀਂ ਕਰੋ, ਪਰ ਅਸੀਂ ਤਾਂ ਕੀਤਾ ਪ੍ਰਣ ਤੋੜ ਨਿਭਾਉਣ ਲਈ ਹੁਣੇ ਹੀ ਅੱਗੇ ਵਧਾਂਗੇ। ਮੈਦਾਨ ਦੇ ਵਿੱਚ ਸ਼ੀਸ਼ ਵੀ ਦੇਣਾ ਪੈ ਜਾਵੇ ਤਾਂ ਵੀ ਪਰਵਾਹ ਨਹੀਂ ਹੈ, ਪਰ ਦੁਸ਼ਮਣਾਂ ਨੂੰ ਆਪਣੇ ਦੇਸ਼ ਦੇ ਵਿੱਚ ਇੰਚ ਭਰ ਭੋਂ ਤੇ ਪੈਰ ਰੱਖਣ ਨਹੀਂ ਦੇਵਾਂਗੇ। ਨੌਸ਼ਹਿਰੇ ਦੀ ਜੰਗ akali baba phoola singh ji ਦੀ ਆਖਰੀ ਜੰਗ ਸੀ। ਇਸ ਲੜਾਈ ਦੇ ਵਿੱਚ ਪਠਾਣਾਂ ਦੇ ਦਿਲਾਂ ਉੱਤੇ ਇੰਨਾ ਦਬਦਬਾ ਪਿਆ, ਉਹ ਹਮੇਸ਼ਾ ਦੇ ਲਈ ਹੌਸਲੇ ਛੱਡ ਗਏ। akali baba phoola singh ji ਨੇ ਨੌਸ਼ਹਿਰੇ ਦੀ ਲੜਾਈ ਦੇ ਵਿੱਚ ਐਸੀ ਵੀਰਤਾ ਦਿਖਾਈ, ਐਸੇ ਹੌਸਲੇ ਨਾਲ ਲੜਾਈ ਲੜੀ ਕਿ ਪਠਾਣਾਂ ਨੂੰ ਮੈਦਾਨ ਵਿੱਚੋਂ ਭੱਜਦਿਆਂ ਨੂੰ ਰਾਹ ਨਹੀਂ ਲੱਭੇ। ਨੌਸ਼ਹਿਰੇ ਦੀ ਜੰਗ ਵਿੱਚੋਂ ਭੱਜ ਕੇ ਗਏ ਪਠਾਣਾਂ ਵਿੱਚੋਂ ਇੱਕ ਦਾ ਨਾਂ ਸੀ ਮੁੱਲਾ ਰਸ਼ੀਦ, ਜਿਹੜਾ ਬਹੁਤ ਹੀ ਬਹਾਦਰ ਬੰਦਾ ਸੀ। ਜਦ ਕਿਸੇ ਨੇ ਉਸ ਕੋਲੋਂ ਪੁੱਛਿਆ ਕਿ ਹੁਣ ਸਿੰਘਾਂ ਨਾਲ ਕਦੋਂ ਜੰਗ ਕਰਨੀ ਹੈ, ਤਾਂ ਮੁੱਲਾ ਨੇ ਜਵਾਬ ਦਿੱਤਾ ਕਿ ਮੈਂ ਹੁਣ ਸਿੰਘਾਂ ਦੇ ਨਾਲ ਜੰਗ ਲੜਨ ਦਾ ਇਰਾਦਾ ਛੱਡ ਦਿੱਤਾ ਹੈ। ਜੇਕਰ ਕੋਈ ਮੈਨੂੰ ਇੰਨਾ ਲੰਬਾ ਨੇਜਾ ਬਣਾ ਕੇ ਦੇਵੇ ਕਿ ਮੈਂ ਸਰਹੰਦ ਦੀਆਂ ਚੋਟੀਆਂ ਤੇ ਖੜਾ ਹੋ ਕੇ ਮਾਝੇ ਤੱਕ ਸਿੰਘਾਂ ਦਾ ਨਿਸ਼ਾਨਾ ਬਣਾ ਸਕਾਂ, ਫਿਰ ਤਾਂ ਮੈਂ ਆਪਣਾ ਫੈਸਲਾ ਬਦਲ ਵੀ ਸਕਦਾ ਹਾਂ, ਪਰ ਮੈਦਾਨ ਦੇ ਵਿੱਚ ਸਾਹਮਣੇ ਹੋ ਕੇ ਲੜਨ ਦਾ ਮੇਰਾ ਹੌਸਲਾ ਨਹੀਂ ਹੈ। ਮੁੱਲਾ ਨੇ ਆਪਣੇ ਪੈਰਾਂ ਨੂੰ ਹੱਥ ਲਾ ਕੇ ਚੁੰਮਿਆ ਸੀ ਤੇ ਕਹਿੰਦਾ ਸੀ, ਇਹਨਾਂ ਪੈਰਾਂ ਸਦਕਾ ਹੀ ਮੈਂ ਨੌਸ਼ਹਿਰੇ ਦੇ ਮੈਦਾਨ ਵਿੱਚੋਂ ਭੱਜਣ ਦੇ ਲਈ ਕਾਮਯਾਬ ਹੋਇਆ, ਨਹੀਂ ਤਾਂ ਮੈਂ ਵੀ ਆਪਣੇ ਹਜ਼ਾਰਾਂ ਭਰਾਵਾਂ ਦੀ ਤਰ੍ਹਾਂ ਮੈਦਾਨ ਏ ਜੰਗ ਦੇ ਵਿੱਚ ਕੁਤਰਿਆ ਜਾਣਾ ਸੀ।